ਜੱਟ ਸੰਧੂ, ਜੱਟ ਸੰਧੂ ਨਾਮ ਅਜੇ ਗੱਭਰੂ ਨਾ ਜ਼ਿੰਦਗੀ ਦੇ ਕੈਸ਼ ਕਰੇਗੀ।
ਏ ਮੈਂ ਉੱਠਦੀ ਬਹਿੰਦੀ ਤੇਰਾ ਨਾਮ ਧਿਆਉਂਦੀ, ਕਿਤੇ ਵਿਛੜ ਨਾ ਜਾਵਾਂ, ਰੂਹ ਤਰਲੇ ਪਾਉਂਦੀ।
ਬਾਬਾ ਪੰਜ ਪੀਰ ਜੀ ਪਿੰਡ ਕਾਕੜਾ ਕਲਾਂ ਦਾ ਸਲਾਨਾ ਮੇਲਾ ਅੱਜ ਸਮਾਪਤ ਹੋ ਗਿਆ। ਡੇਰਾ ਬਾਬਾ ਪੰਜ ਪੀਰ ਜੀ ਪਿੰਡ ਕਾਕੜਾ ਕਲਾਂ ਦਾ ਸਲਾਨਾ ਮੇਲਾ ਮਿੱਠੀਆਂ ਯਾਦਾਂ ਛੱਡਦਾ ਅੱਜ ਸਮਾਪਤ ਹੋ ਗਿਆ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਪੱਚੀ ਅਤੇ ਛੱਬੀ ਜੁਲਾਈ ਨੂੰ ਕਰਵਾਇਆ ਜਾਂਦਾ ਹੈ। ਇਸ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਜਿਸ ਵਿੱਚ ਪਹੁੰਚੇ ਹੋਏ ਕਲਾਕਾਰ ਰੌਸ਼ਨ ਐਂਡ ਕਵਾਲ ਪਾਰਟੀ, ਅਸਲਮ ਅਲੀ ਬਾਗੀ, ਹਰਪ੍ਰੀਤ ਢਿੱਲੋਂ, ਸਿਮ ਕੌਰ, ਆਤਮਾ ਬੁੱਢੇਵਾਲੀਆ, ਮੈਂਡੀ ਕਲੇਰ, ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ, ਜਸਵਿੰਦਰ ਬਰਾੜ, ਬਾਈ ਅਮਰਜੀਤ ਮਿਸਰਾਣੋ, ਸੁੱਖ ਚਮਕੀਲਾ, ਸਰਬਜੀਤ ਬੱਬੂ ਅਤੇ ਹੋਰ ਵੀ ਦਰਜਨਾਂ ਕਲਾਕਾਰ ਪਹੁੰਚੇ। ਇਸ ਮੇਲੇ ਵਿੱਚ ਬਹੁਤ ਤਰ੍ਹਾਂ ਦੇ ਲੰਗਰ ਲਗਾਏ ਗਏ ਅਤੇ ਇਸ ਮੇਲੇ ਵਿੱਚ ਛਬੀਲ ਦਾ ਲੰਗਰ, ਠੰਡਿਆਂ ਦਾ ਲੰਗਰ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਪਹੁੰਚੇ ਪਰਮਜੀਤ ਸਿੰਘ ਹਾਲੈਂਡ, ਪ੍ਰਧਾਨ ਦਵਿੰਦਰ ਸਿੰਘ ਕੋਟਲਾ, ਪਰਮਜੀਤ ਸਿੰਘ ਮਾਨ, ਸਤਨਾਮ ਸਿੰਘ ਠੇਕੇਦਾਰ, ਹਰਜਿੰਦਰ ਸਿੰਘ ਸਾਬੀ, ਵੀਰ ਸਿੰਘ, ਸੁਖਵਿੰਦਰ ਸਿੰਘ ਸੁੱਖੀ, ਗੁਰਮੁਖ ਸਿੰਘ ਕੋਟਲਾ, ਮੰਗਾ ਮਿਸਤਰੀ, ਕਸ਼ਮੀਰ ਸਿੰਘ, ਪ੍ਰਧਾਨ ਜਸਵੀਰ ਸਿੰਘ ਲੱਭੀ, ਅਸ਼ਵਨੀ ਕੁਮਾਰ, ਖਜ਼ਾਨਚੀ ਕਸ਼ਮੀਰ ਸਿੰਘ ਸਾਬੀ, ਜਗਦਮਨਪ੍ਰੀਤ ਸਿੰਘ ਖਹਿਰਾ, ਸੈਕਟਰੀ ਸੁੱਖੀ ਚੰਦ ਸਾਬੀ ਐਂਕਰ, ਜਨਰਲ ਸਕੱਤਰ ਅਰਵਿੰਦਰ ਸਿੰਘ ਖਹਿਰਾ, ਦਲਬੀਰ ਸਿੰਘ, ਮੁਖਤਿਆਰ ਸਿੰਘ, ਅੰਮ੍ਰਿਤਪਾਲ ਸਿੰਘ, ਹਰਨੇਕ ਸਿੰਘ, ਪਿਆਰਾ ਲਾਲ, ਰਾਜਨ, ਅਰਸ਼, ਬਲਕਾਰ ਸਿੰਘ, ਸੁਰਿੰਦਰ ਸਿੰਘ, ਸੁਰਜੀਤ ਸਿੰਘ, ਕੁਲਦੀਪ ਸਿੰਘ ਮਾਣਕ, ਸੰਦੀਪ ਸੀਪਾ, ਹਰਮੇਸ਼ ਲਾਲ, ਜਿੰਦਰ, ਦੌਲਤੀ ਰਾਮ, ਤਰਸੇਮ ਸਿੰਘ ਗੱਬਰ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਪੰਜਾਂ ਪੀਰਾਂ ਦਾ ਬੋਲ ਸੱਚੇ ਦਰਬਾਰ ਕੀ ਜੈ। ਦਰਬਾਰ ਬਾਬਾ ਪੰਜ ਪੀਰ ਪਿੰਡ ਕਾਕੜਾ ਕਲਾਂ ਵਿਖੇ ਮੇਲਾ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਗਿਆ। ਚੌਵੀ ਜੁਲਾਈ ਨੂੰ ਪਿੰਡ ਅ, ਪਿੰਡ ਦੇ ਮੇਲੇ ਵਿੱਚ ਕੁਸ਼ਤੀਆਂ ਕਰਾਈਆਂ ਗਈਆਂ। ਪੱਚੀ ਤੇ ਛੱਬੀ ਜੁਲਾਈ ਨੂੰ ਮਸ਼ਹੂਰ ਕਲਾਕਾਰ ਪਹੁੰਚੇ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਇੰਚਾਰਜ ਪਿੰਦਰ ਸਿੰਘ ਪੰਡੋਰੀ ਤੇ ਹਲਕੇ ਦੇ ਐਮਐਲਏ ਲਾਡੀ ਸ਼ੇਰੋਵਾਲੀਆ ਜੀ ਵੀ ਪਹੁੰਚੇ। ਉਹਨਾਂ ਨੇ ਸੰਗਤ ਨੂੰ ਵਧਾਈਆਂ ਦਿੱਤੀਆਂ। ਸੋ ਪਿੰਡ ਦੀ ਪੰਚਾਇਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੇ ਨੌਜਵਾਨ ਸਭਾ ਵੱਲੋਂ ਆਈ ਹੋਈ ਸੰਗਤ ਨੂੰ ਤਹਿ ਦਿਲੋਂ ਧੰਨਵਾਦੀ ਆਖਦੇ ਹਾਂ।